ਹਾਂਜੀ, ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਅੱਜ ਆ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਤੇ ਆਪ ਸਭ ਸੰਗਤਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਬਾਬਾ ਜੀ ਨੂੰ ਵੀ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਹੋਰ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਮਤਲਬ ਨਗਰ ਕੀਰਤਨ ਨਿਕਲਣ ਡਏ ਆ, ਬਹੁਤ ਜ਼ਿਆਦਾ ਲੰਗਰ ਲੱਗੇ ਹੋਏ ਆ। ਸ਼ਹੀਦਾਂ ਸਾਹਿਬ ਵੀ ਬਹੁਤ ਰੌਣਕ ਆ ਤੇ ਚੁਪਹਿਰਾ ਸਾਹਿਬ ਚੱਲਦੇ ਪਏ ਆ। ਤੇ ਬਹੁਤ ਹੀ ਇੰਨੇ ਕੁ ਲੰਗਰ, ਇੰਨੇ ਕੁ ਲੰਗਰ, ਕੋਈ ਹਿਸਾਬ ਨਹੀਂ ਆ, ਬਹੁਤ ਜ਼ਿਆਦਾ। ਤੇ ਚਲੋ ਭਾਵੇਂ ਮੀਂਹ ਵੀ ਪੈਂਦਾ ਰਿਹਾ ਵਾ, ਪਰ ਫਿਰ ਵੀ ਸੰਗਤਾਂ ਇੰਨੀਆਂ, ਕੋਈ ਹਿਸਾਬ ਨਹੀਂ ਆ, ਬਹੁਤ ਜ਼ਿਆਦਾ ਮਤਲਬ ਸੰਗਤਾਂ ਮੀਂਹ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਵਾ, ਚਲੋ ਬਾਬਾ ਜੀ ਦੇ ਦਰਸ਼ਨ ਕਰਨ ਲਈ। ਤੇ ਚਲੋ ਜੀ, ਤੇ ਮੈਂ ਛੋਟੀ ਜਿਹੀ ਵੀਡੀਓ ਬਣਾਈ ਹੈ ਬਾਬਾ ਜੀ ਦੀ, ਕਿਉਂਕਿ ਉੱਥੇ ਬਹੁਤ ਸੋਹਣੀ ਸਜਾਵਟ ਹੋਈ ਹੈ ਸ਼ਹੀਦਾਂ ਸਾਹਿਬ। ਤੇ ਮੈਂ ਕਿਹਾ ਚਲੋ ਆਪ ਜੀ ਵੀ, ਚਲੋ ਵੈਸੇ ਤੇ ਬਹੁਤ ਸੰਗਤਾਂ ਨੇ ਵੇਖੀ ਹੋਣੀ ਆ, ਕਿਸੇ ਕਿਸੇ ਨੂੰ ਨਹੀਂ ਵੀ ਮੌਕਾ ਮਿਲਦਾ ਇੱਥੇ ਆਉਣ ਦਾ। ਤੇ ਚਲੋ ਸਾਰੇ ਦੇਖਿਓ। ਤੇ ਬੜੀ ਸੋਹਣੀ ਸਜਾਵਟ ਹੋਈ ਆ, ਥੋੜ੍ਹੀ ਥੋੜ੍ਹੀ ਮੈਂ ਬਣਾਈ ਆ, ਕਿਉਂਕਿ ਅੰਦਰ ਦੀ ਬਾਬਾ ਜੀ ਬਣਾਉਣ ਨਹੀਂ ਦਿੰਦੇ, ਇਸ ਕਰਕੇ ਕੋਸ਼ਿਸ਼ ਵੀ ਨਹੀਂ ਕਰੀਦੀ ਅੰਦਰ ਬਣਾਉਣ ਦੀ। ਫਿਰ ਐਵੇਂ ਰੋਕ ਦੇਣ, ਕਹਿ ਦੇਣ ਤੁਸੀਂ ਵੀਡੀਓ ਕਿਉਂ ਬਣਾਉਣ ਡਏ, ਤੇ ਫਿਰ ਚੰਗੇ ਨਹੀਂ ਲੱਗੀਦਾ। ਇਸ ਕਰਕੇ ਬਾਹਰੋਂ ਬਾਹਰੋਂ ਥੋੜ੍ਹੀ ਥੋੜ੍ਹੀ ਜਿਹੀ ਬਣਾਈ ਹੋਈ ਆ। ਤੇ ਬਹੁਤ ਸੋਹਣੀ ਸਜਾਵਟ ਹੋਈ ਹੈ ਬਾਬਾ ਜੀ ਦੇ ਜਨਮ ਦਿਨ ਤੇ। ਤੇ ਠੀਕ ਹੈ ਜੀ, ਦੇਖਿਓ ਜੀ ਸਜਾਵਟ। ਤੇ ਆਪ ਜੀ ਨੂੰ ਮੇਰੀ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਵਧਾਈਆਂ ਬਾਬਾ ਜੀ ਦੇ ਜਨਮ ਦਿਨ ਦੀਆਂ।
ਆਪੈ ਕੌਤਕ ਕਰੇ ਅਨੰਦ ਜੋਰ।
ਆਪੇ ਰਸ ਭੋਗਨ
ਪ੍ਰੇਮ ਸਾਤ ਹਿਤ ਨਾਮ ਦੀਤਾ।
ਗਿਆਨ ਸਰਬ ਤਹ
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸੇ ਤਮ ਇਸਨਾਨ।
ਆਪ ਪਦਾਰਥ ਕਮਲ ਪਰਗਾਸ।
ਗਤ ਹੋਏ।
ਗੋਬਿੰਦ ਨਾਮ ਤੁਮ ਬਾਣੀ।
ਸਿਮਰਤ
ਕੋਟ ਅਪਰਾਧ ਸਾਧ ਮਿਟੈ।
ਸੰਤ ਕਿਰਪਾ ਤੇ ਜੀਤ।
ਸਰਬ ਮਰਲ ਕਾ ਦੁਖ ਨਿਵਾਰ ਕੀ ਬਾਣੀ।
ਏਕ ਨਾਮ ਮਨ ਮਾਹੇ।
ਪੂਜਾ ਗਜ ਪ੍ਰੇਮ ਖਿਲਨ ਕਾ ਚਾਉ।
ਦਰ ਗਲੀ ਗਲੀ ਮੇਰੀ।
ਸਗਲ ਦੁਆਰ ਕਉ ਛਾੜ ਕੇ।
ਇੱਛਾ ਸਭ ਪੁਜਾਈਆ।
ਕੁਰਬਾਨ ਕੀਤਾ ਗੁਰੂ ਵਿਟੋ।
ਹੈ ਵਡਿਆਈਆ।
ਕਹਿ ਨਾਨਕ ਸੁਣੋ ਸੰਤੋ।
ਸਭ ਤੇਰੇ ਪਿਆਰੋ।
ਨਾਮ ਮਿਲਾਇਆ ਦਾਰੋ ਵਾਜੇ ਪੰਜ ਸ਼ਬਦ ਘਾਟ ਸੁਭਾਗਾ।
ਘਰ ਸੁਭਾਗੈ ਸ਼ਬਦ ਵਾਜੇ।
ਇਸ ਸਮੇਂ ਆਪ ਜੀ ਦੇ ਬਖਸ਼ੀਆਂ ਖਜ਼ਾਨਿਆਂ ਵਿੱਚੋਂ ਆਪ ਜੀ ਦੇ ਹਜ਼ੂਰ ਪੰਚਮ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ, ਕਰੋ ਕਿਰਪਾ। ਪਾਵਨ ਪਵਿੱਤਰ ਫਰਮਾਨ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਸਹੀ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ। ਨਾਨਕ ਨਾਮ ਕਾਲ ਕੀ ਤਬੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ।
ਪੰਥ। ਨਗਰ ਕੀਰਤਨ।